ਕਿਸਾਨਾਂ ਦਾ ਪੈ ਗਿਆ SHO ਦੇ ਨਾਲ ਪੇਚਾ, ਅੱਗੋਂ SHO ਵੀ ਹੋ ਗਿਆ ਤੱਤਾ, ਕਹਿੰਦਾ ਅਸੀਂ ਫੜ ਕੇ ਫਿਰ ਅਰੈਸਟ ਕਰ ਲਾਂਗੇ। ਕਿਸਾਨ ਵੀ ਕਹਿੰਦੇ ਫਿਰ ਕੀ ਹੋ ਗਿਆ, ਆ ਖੜੇ ਆ, ਕਰ ਲੋ ਅਰੈਸਟ ਕਰਨਾ ਜੇ। ਤਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਕਿਸਾਨ ਵਿਰੋਧ ਕਰਨ ਦੇ ਲਈ ਪਹੁੰਚੇ ਸੀ, ਆਮ ਆਦਮੀ ਪਾਰਟੀ ਦੇ ਵਿਧਾਇਕ ਤੋਂ ਸਵਾਲ ਕਰਨ ਦੇ ਲਈ ਪਹੁੰਚੇ ਸੀ। ਤੇ ਉਧਰ ਇੱਕ ਹੋਰ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਫਿਰੋਜ਼ਪੁਰ ਤੋਂ, ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਘਿਰਾਓ ਕਰਨ ਦੇ ਲਈ ਪਹੁੰਚੇ ਕਿਸਾਨ, ਉਹਨਾਂ ਤੋਂ ਸਵਾਲ ਕਰਨ ਦੇ ਲਈ ਪਹੁੰਚੇ, ਉਸ ਵੇਲੇ ਵੀ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ। ਤਾਂ ਪਹਿਲਾਂ ਤੁਹਾਨੂੰ ਗੁਰਦਾਸਪੁਰ ਦੇ SHO ਦੀ ਉਹ ਬਹਿਸਬਾਜ਼ੀ ਸੁਣਾਉਂਦੇ ਆ ਕਿ ਆਖਰ ਕਿਸਾਨਾਂ ਦੇ ਨਾਲ ਕਿਉਂ ਪੇਚਾ ਪਿਆ, ਕਿਸ ਤਰੀਕੇ ਦੇ ਨਾਲ ਸਿੱਧੀ ਗੱਲਬਾਤ ਹੋ ਰਹੀ ਹੈ।
ਫੜ ਕੇ ਅਰੈਸਟ ਕਰ ਲਾਂਗੇ, ਫਿਰ ਏਦਾਂ ਕੀ ਹੋਊਗਾ ਯਾਰ?
ਮਾਰੋ ਗੋਲੀਆਂ ਮਾਰੋ।
ਇਨਸਾਨੀਅਤ ਰੱਖੋ ਯਾਰ, ਕੋਈ ਮਾੜੀ ਮੋਟੀ ਰੋਜ਼ ਦਿਹਾੜੀ ਦਾ
ਮੁਰਦਾਬਾਦ,
ਰੋਜ਼ ਦਾ ਕੰਮ ਮੁਰਦਾਬਾਦ। ਭਾਈ ਜਾਂਦੇ ਤੁਸੀਂ ਸਾਰਾ ਸਮਾਜ ਦਾ ਬੇੜਾ ਗਰਕ ਕਰਦੇ ਇਹ ਗੱਲ ਤੁਸੀਂ ਅਸੀਂ ਅਸੀਂ ਲੋਕਾਂ ਨੂੰ ਬਚਾ ਕੇ ਰੱਖਣਾ, ਮੁਰਦਾਬਾਦ,
ਭਾਰੀਆ ਸੱਚਾ ਮੁਰਦਾਬਾਦ।
ਦੇਖੋ, ਤੁਹਾਡਾ ਪਿਆ ਬੰਦਾ ਸੀ, ਸਭ ਖਾਣ ਨੂੰ ਟੱਕਰੇ ਤੁਸੀਂ। ਕੋਈ ਨਹੀਂ ਵੇਖ ਲੈਂਦੇ ਵੀ।
ਭਾਰੀਆ ਸੱਚਾ ਮੁਰਦਾਬਾਦ, ਮੁਰਦਾਬਾਦ। ਭਾਰੀਆ ਸੱਚਾ ਮੁਰਦਾਬਾਦ, ਤੇਰਾ ਕਰੋ ਸਿਆਪਾ, ਹਾਏ ਹਾਏ ਭਾਰੀਆ ਸੱਚਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ।
ਭਾਰੀਆ ਸੱਚਾ ਮੁਰਦਾਬਾਦ, ਤੇਰਾ ਕਰੋ ਸਿਆਪਾ, ਹਾਏ ਹਾਏ
ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ।
ਮਰ ਗਿਆ ਭੈਣੀਆ ਸੱਚਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਣ ਕਾ ਕਦ ਕਰਨਾ ਗੋਡਰ ਕਰਾਂਗੇ ਤੇਰੇ ਤੇ, ਤੂੰ ਕਰਨਾ ਸਾਡੇ ਕਰਨਾ ਤੂੰ।
ਦੱਬ ਕਬੀਟੋ, ਹਾਏ ਹਾਏ
ਇਹ ਤੇ ਆਲਣ ਦੇ ਮੇਰੇ ਕੋਲ, ਮੈਂ ਤੈਨੂੰ ਕਹਿੰਦਾ ਡੈਡੀ।
ਹਾਏ ਹਾਏ ਹਾਏ। ਸੜਕਾਂ ਤੇ ਰੋਲਣ ਵਾਲੀ ਸਰਕਾਰ
ਤੂੰ ਰਸ ਕਰ ਰਸ ਪਾ ਦੇ ਸਾਡੀ ਰਸ ਪਾ ਲੈ ਜਿੱਥੇ ਮਰਜ਼ੀ ਲਾ ਬਰਗਨ ਲਾ।
ਰਸ ਕਰ ਲੈ।
ਸਵਾਲਾਂ ਦੇ
ਜੇ ਤੇਰੇ ਤੇ ਹਮਲਾ ਨਾ ਮਾਰ ਆਣ ਕੇ ਮਾਰੋ।
ਫੜ ਕੇ ਅਰੈਸਟ ਕਰ ਲਾਂਗੇ, ਫਿਰ ਏਦਾਂ ਕੀ ਹੋਊਗਾ ਯਾਰ?
ਮਾਰੋ ਗੋਲੀ। ਮਾਰੋ ਗੋਲੀਆਂ ਮਾਰੋ।
ਇਨਸਾਨੀਅਤ ਰੱਖੋ ਯਾਰ, ਕੋਈ ਮਾੜੀ ਮੋਟੀ ਰੋਜ਼ ਦਿਹਾੜੀ ਦਾ
Punjabi ਮੁਰਦਾਬਾਦ,
ਰੋਜ਼ ਦਾ ਕੰਮ
ਮੁਰਦਾਬਾਦ।
ਭਾਈ ਜਾਂਦੇ ਤੁਸੀਂ ਸਾਰਾ ਸਮਾਜ ਦਾ ਬੇੜਾ ਗਰਕ ਕਰਦੇ ਇਹ ਗੱਲ ਤੁਸੀਂ
ਭਾਰੀਆ ਸੱਚਾ ਮੁਰਦਾਬਾਦ।
ਅਸੀਂ ਅਸੀਂ ਲੋਕਾਂ ਨੂੰ ਬਚਾ ਕੇ ਰੱਖਣਾ, ਮੁਰਦਾਬਾਦ।
ਮੁਰਦਾਬਾਦ,
ਭਾਰੀਆ ਸੱਚਾ ਮੁਰਦਾਬਾਦ।
ਦੇਖੋ, ਤੁਹਾਡਾ ਪਿਆ ਬੰਦਾ ਸੀ, ਸਭ ਖਾਣ ਨੂੰ ਟੱਕਰੇ ਤੁਸੀਂ। ਕੋਈ ਨਹੀਂ ਵੇਖ ਲੈਂਦੇ ਵੀ।
ਭਾਰੀਆ ਸੱਚਾ ਮੁਰਦਾਬਾਦ, ਮੁਰਦਾਬਾਦ। ਭਾਰੀਆ ਸੱਚਾ ਮੁਰਦਾਬਾਦ, ਤੇਰਾ ਕਰੋ ਸਿਆਪਾ, ਹਾਏ ਹਾਏ ਭਾਰੀਆ ਸੱਚਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ।
ਭਾਰੀਆ ਸੱਚਾ ਮੁਰਦਾਬਾਦ, ਤੇਰਾ ਕਰੋ ਸਿਆਪਾ, ਹਾਏ ਹਾਏ
ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ।
ਮਰ ਗਿਆ ਭੈਣੀਆ ਸੱਚਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਣ ਕਾ ਕਦ ਕਰਨਾ ਗੋਡਰ ਕਰਾਂਗੇ ਤੇਰੇ ਤੇ, ਤੂੰ ਕਰਨਾ ਸਾਡੇ ਕਰਨਾ ਤੂੰ।
ਦੱਬ ਕਬੀਟੋ, ਹਾਏ ਹਾਏ
ਇਹ ਤੇ ਆਲਣ ਦੇ ਮੇਰੇ ਕੋਲ, ਮੈਂ ਤੈਨੂੰ ਕਹਿੰਦਾ ਡੈਡੀ।
ਹਾਏ ਹਾਏ।
ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ।
ਤੂੰ ਰਾਤ ਗਾਲਾ ਰਾਤ ਪਾਗਲ ਯਾਰੀ ਰਾਤ ਯਾਰ ਜਿੱਥੇ ਮਰਜ਼ੀ ਲਾ ਬਰਗਨ ਲਾਇਆ।
ਕਰ ਲੈ ਰਸ ਕਰ ਲੈ
ਸਵਾਲਾਂ ਦੇ
ਜੇ ਤੇਰੀ ਹਿੰਮਤ ਨਾ ਮਾਰ ਆਣ ਕੇ ਮਾਰ, ਗੋਲੀਆਂ ਮਾਰ ਸਾਨੂੰ ਜੇ ਦਮ ਹੈ ਤੇਰੇ ਤੇ। ਮਾਰੋ ਮਾਰੋ ਗੋਲੀ।
ਫੜ ਕੇ ਅਰੈਸਟ ਕਰ ਲਾਂਗੇ, ਫਿਰ ਏਦਾਂ ਕੀ ਹੋਊਗਾ ਯਾਰ?
ਮਾਰੋ ਗੋਲੀਆਂ ਨੂੰ, ਮਾਰੋ।
ਇਨਸਾਨੀਅਤ ਰੱਖੋ ਯਾਰ, ਕੋਈ ਮਾੜੀ ਮੋਟੀ ਰੋਜ਼
ਪੰਜਾਬ ਮੁਰਦਾਬਾਦ।
ਗੰਦ ਪਾਈ ਜਾਂਦੇ ਤੁਸੀਂ ਸਾਰਾ ਸਮਾਜ ਦਾ ਬੇੜਾ ਗਰਕ ਕਰਦੇ। ਇਹ ਗੱਲ ਅਸੀਂ ਅਸੀਂ ਲੋਕਾਂ ਨੂੰ ਬਚਾ ਕੇ ਰੱਖਣਾ, ਤੁਸੀਂ ਗੰਦ ਪਾਤਾ।
ਭੈਣੀਆਂ ਸੱਚਾ ਮੁਰਦਾਬਾਦ।
ਦੇਖੋ, ਤੁਹਾਡਾ ਪਿਆ ਬਣਦਾ ਸੀ, ਸਭ ਖਾਣ ਨੂੰ ਟੱਕਰੇ ਤੁਸੀਂ। ਕੋਈ ਨਹੀਂ ਵੇਖ ਲੈਂਦੇ ਵੀ।
ਭੈਣੀਆਂ ਸੱਚਾ ਮੁਰਦਾਬਾਦ। ਉਹ ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇਰਾ ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇਰਾ ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਮਰ ਗਿਆ ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਣ ਕਾ ਕਦ ਕਰਨਾ ਗੋਡਰ ਕਰਾਂਗੇ ਤੇਰੇ ਤੇ, ਤੂੰ ਕਰਨਾ ਹੱਲ ਕਰਨਾ ਤੂੰ।
ਦੱਬ ਕਬੀਟੋ, ਹਾਏ ਹਾਏ।
ਇਹ ਤੇ ਆਲਣ ਦੇ ਮੇਰੇ ਕੋਲ, ਮੈਂ ਤੈਨੂੰ ਕਹਿੰਦਾ ਡੈਡੀ।
ਹਾਏ ਹਾਏ ਹਾਏ। ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ।
ਤੂੰ ਰਾਤ ਗਾਲਾ ਰਾਤ ਪਾਗਲ ਯਾਰੀ ਰਾਤ ਯਾਰ ਜਿੱਥੇ ਮਰਜ਼ੀ ਲਾ ਬਰਗਨ ਲਾਇਆ।
ਕਰ ਲੈ ਰਸ ਕਰ ਲੈ
ਸਵਾਲਾਂ ਦੇ
ਜੇ ਤੇਰੀ ਹਿੰਮਤ ਨਾ ਮਾਰ ਆਣ ਕੇ ਮਾਰ, ਗੋਲੀਆਂ ਮਾਰ ਸਾਨੂੰ ਜੇ ਦਮ ਹੈ ਤੇਰੇ ਤੇ।
ਫੜ ਕੇ ਅਰੈਸਟ ਕਰ ਲਾਂਗੇ, ਫਿਰ ਏਦਾਂ ਕੀ ਹੋਊਗਾ ਯਾਰ?
ਮਾਰੋ ਗੋਲੀ। ਮਾਰੋ ਗੋਲੀਆਂ ਨੂੰ, ਮਾਰੋ।
ਇਨਸਾਨੀਅਤ ਰੱਖੋ ਯਾਰ, ਕੋਈ ਮਾੜੀ ਮੋਟੀ ਰੋਜ਼
ਪੰਜਾਬ ਮੁਰਦਾਬਾਦ।
ਗੰਦ ਪਾਈ ਜਾਂਦੇ ਤੁਸੀਂ ਸਾਰਾ ਸਮਾਜ ਦਾ ਬੇੜਾ ਗਰਕ ਕਰਦੇ। ਇਹ ਗੱਲ
ਭੈਣੀਆਂ ਸੱਚਾ ਮੁਰਦਾਬਾਦ।
ਅਸੀਂ ਅਸੀਂ ਲੋਕਾਂ ਨੂੰ ਬਚਾ ਕੇ ਰੱਖਣਾ, ਤੁਸੀਂ ਗੰਦ ਪਾਤਾ।
ਭੈਣੀਆਂ ਸੱਚਾ ਮੁਰਦਾਬਾਦ।
ਦੇਖੋ, ਤੁਹਾਡਾ ਪਿਆ ਬਣਦਾ ਸੀ, ਸਭ ਖਾਣ ਨੂੰ ਟੱਕਰੇ ਤੁਸੀਂ। ਕੋਈ ਨਹੀਂ ਵੇਖ ਲੈਂਦੇ ਵੀ।
ਭੈਣੀਆਂ ਸੱਚਾ ਮੁਰਦਾਬਾਦ। ਉਹ ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇਰਾ ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇਰਾ ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਮਰ ਗਿਆ ਭੈਣੀਆਂ ਸੱਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਣ ਕਾ ਕਦ ਕਰਨਾ ਗੋਡਰ ਕਰਾਂਗੇ ਤੇਰੇ ਤੇ, ਤੂੰ ਕਰਨਾ ਹੱਲ ਕਰਨਾ ਤੂੰ।
ਦੱਬ ਕਬੀਟੋ, ਹਾਏ ਹਾਏ।
ਇਹ ਤੇ ਆਲਣ ਦੇ ਮੇਰੇ ਕੋਲ, ਮੈਂ ਤੈਨੂੰ ਕਹਿੰਦਾ ਡੈਡੀ।
ਹਾਏ ਹਾਏ। ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ।
ਤੂੰ ਰਾਤ ਗਾਲਾ ਰਾਤ ਪਾਗਲ ਯਾਰੀ ਰਾਤ ਯਾਰ ਜਿੱਥੇ ਮਰਜ਼ੀ ਲਾ ਬਰਗਨ ਲਾਇਆ।
ਕਰ ਲੈ ਰਸ ਕਰ ਲੈ
ਸਵਾਲਾਂ ਦੇ
ਜੇ ਤੇਰੀ ਹਿੰਮਤ ਨਾ ਮਾਰ ਆਣ ਕੇ ਮਾਰ, ਗੋਲੀਆਂ ਮਾਰ ਸਾਨੂੰ ਜੇ ਦਮ ਹੈ ਤੇਰੇ ਤੇ।
SHO ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਅਰੈਸਟ ਕਰ ਲਾਂਗੇ, ਪਰ ਕਿਸਾਨ ਕਹਿੰਦੇ ਕਿ ਆਹ ਖੜੇ ਆ, ਕਰ ਲਓ ਅਰੈਸਟ, ਪਹਿਲਾਂ ਵੀ ਕੀਤੇ ਸੀ, ਹੁਣ ਫੇਰ ਕਰ ਲਓ। ਦਰਅਸਲ ਕਿਸਾਨ ਕਿਉਂ ਵਿਰੋਧ ਕਰ ਰਹੇ ਨੇ? ਕਿਸਾਨ ਕਹਿੰਦੇ ਅਸੀਂ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਸਵਾਲ ਕਰਦੇ ਹਾਂ। ਹੰਗਾਮਾ ਉਦੋਂ ਹੋ ਜਾਂਦਾ, ਮਾਹੌਲ ਗਰਮ ਉਦੋਂ ਹੋ ਜਾਂਦਾ ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਮੰਤਰੀ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ। ਫਿਰ ਉਸ ਤੋਂ ਪਹਿਲਾਂ ਹੁੰਦਾ ਹੰਗਾਮਾ ਕਿ ਪੁਲਿਸ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੀ। ਪੁਲਿਸ ਆਮ ਲੋਕਾਂ ਦੇ ਬਣਾਏ ਹੋਏ ਇਹਨਾਂ ਲੀਡਰਾਂ ਨੂੰ ਆਪਣੀ ਪ੍ਰੋਟੈਕਸ਼ਨ ਦੇ ਵਿੱਚ ਰੱਖਦੇ ਨੇ। ਹਾਲਾਂਕਿ ਅਸੀਂ ਕਹਿੰਦੇ ਕੋਈ ਅਜਿਹਾ ਕੰਮ ਨਹੀਂ ਕਰਦੇ, ਅਸੀਂ ਤਾਂ ਸਿਰਫ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਪੁੱਛਣੇ ਆ, ਪਰ ਸਵਾਲਾਂ ਤੋਂ ਭੱਜਦੇ ਕਿਉਂ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ? ਉਹੀ ਲੀਡਰ ਨੇ ਜਦੋਂ ਹੱਥ ਜੋੜ ਜੋੜ ਕੇ ਵੋਟਾਂ ਮੰਗਣ ਦੇ ਲਈ ਲੋਕਾਂ ਦੇ ਕੋਲ ਜਾਂਦੇ ਨੇ, ਪਰ ਉਹੀ ਫਿਰ ਹੁਣ ਕਿਸਾਨਾਂ ਤੋਂ ਪਾਸਾ ਵੱਟ ਜਾਂਦੇ ਨੇ ਜਾਂ ਆਮ ਲੋਕਾਂ ਤੋਂ ਪਾਸਾ ਵੱਟ ਜਾਂਦੇ ਨੇ। ਫਿਰ ਕਿਸਾਨਾਂ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਗੁੱਸਾ ਜ਼ਾਹਰ ਜਿਹੀ ਗੱਲ ਹੈ। SHO ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਅਰੈਸਟ ਕਰ ਲਾਂਗੇ, ਪਰ ਕਿਸਾਨ ਕਹਿੰਦੇ ਕਿ ਆਹ ਖੜੇ ਆ, ਕਰ ਲਓ ਅਰੈਸਟ, ਪਹਿਲਾਂ ਵੀ ਕੀਤੇ ਸੀ, ਹੁਣ ਫੇਰ ਕਰ ਲਓ। ਦਰਅਸਲ ਕਿਸਾਨ ਕਿਉਂ ਵਿਰੋਧ ਕਰ ਰਹੇ ਨੇ? ਕਿਸਾਨ ਕਹਿੰਦੇ ਅਸੀਂ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਸਵਾਲ ਕਰਦੇ ਹਾਂ। ਹੰਗਾਮਾ ਉਦੋਂ ਹੋ ਜਾਂਦਾ, ਮਾਹੌਲ ਗਰਮ ਉਦੋਂ ਹੋ ਜਾਂਦਾ ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਮੰਤਰੀ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ। ਫਿਰ ਉਸ ਤੋਂ ਪਹਿਲਾਂ ਹੁੰਦਾ ਹੰਗਾਮਾ ਕਿ ਪੁਲਿਸ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੀ। ਪੁਲਿਸ ਆਮ ਲੋਕਾਂ ਦੇ ਬਣਾਏ ਹੋਏ ਇਹਨਾਂ ਲੀਡਰਾਂ ਨੂੰ ਆਪਣੀ ਪ੍ਰੋਟੈਕਸ਼ਨ ਦੇ ਵਿੱਚ ਰੱਖਦੇ ਨੇ। ਹਾਲਾਂਕਿ ਅਸੀਂ ਕਹਿੰਦੇ ਕੋਈ ਅਜਿਹਾ ਕੰਮ ਨਹੀਂ ਕਰਦੇ, ਅਸੀਂ ਤਾਂ ਸਿਰਫ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਪੁੱਛਣੇ ਆ, ਪਰ ਸਵਾਲਾਂ ਤੋਂ ਭੱਜਦੇ ਕਿਉਂ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ? ਉਹੀ ਲੀਡਰ ਨੇ ਜਦੋਂ ਹੱਥ ਜੋੜ ਜੋੜ ਕੇ ਵੋਟਾਂ ਮੰਗਣ ਦੇ ਲਈ ਲੋਕਾਂ ਦੇ ਕੋਲ ਜਾਂਦੇ ਨੇ, ਪਰ ਉਹੀ ਫਿਰ ਹੁਣ ਕਿਸਾਨਾਂ ਤੋਂ ਪਾਸਾ ਵੱਟ ਜਾਂਦੇ ਨੇ ਜਾਂ ਆਮ ਲੋਕਾਂ ਤੋਂ ਪਾਸਾ ਵੱਟ ਜਾਂਦੇ ਨੇ। ਫਿਰ ਕਿਸਾਨਾਂ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਗੁੱਸਾ ਜ਼ਾਹਰ ਜਿਹੀ ਗੱਲ ਹੈ। ਤਾਂ ਆਖਰ ਕਦੋਂ ਤੱਕ ਇਸ ਤਰੀਕੇ ਦੀਆਂ ਤਸਵੀਰਾਂ ਸੂਬੇ ਅੰਦਰ ਦੇਖਣ ਨੂੰ ਮਿਲਣਗੀਆਂ? ਆਉਣ